ਹੈਲੋ YouTube family, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਗਾਇਜ਼, ਅੱਜ ਦੀ ਸ਼ਾਰਟ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਆਪਣੀ 1.5 ਮਿੰਟ ਦੀ ਵੀਡੀਓ ਰਹਿਣ ਵਾਲੀ ਆ। ਤੇ ਗਾਇਜ਼, ਮੈਂ ਅੱਜ ਵੱਡੀ ਵੀਡੀਓ ਅਪਲੋਡ ਨਹੀਂ ਕਰ ਸਕੀ, ਉਸ ਦੇ ਲਈ ਸੌਰੀ ਜੀ, ਹਨਾ। ਤੇ ਕਿਉਂਕਿ ਟਾਈਮ ਨਹੀਂ ਮਿਲਿਆ, ਕੱਲ ਮੈਂ ਕੱਪੜੇ ਸਿਉਂ ਰਹੀ ਸੀ ਇਸ ਲਈ। ਤੇ ਸਵੇਰ 10 ਵਜੇ ਨੂੰ ਆਪਾਂ ਵੀਡੀਓ ਜਿਹੜੀ ਅਪਲੋਡ ਕਰ ਦਿੰਨੇ ਹੁੰਨੇ ਆ ਗਾਇਜ਼। ਤੇ ਕੱਲ ਨਾ ਬਹੁਤ ਜ਼ਿਆਦਾ ਮੈਨੂੰ ਕੰਮ ਸੀਗਾ, ਲੀੜਾ ਕੱਪੜਾ ਸਿਉਣ ਵਾਲਾ ਸੀਗਾ। ਫਿਰ ਤੁਹਾਨੂੰ ਪਤਾ ਵੀ ਘਰਾਂ ਦੇ ਕੰਮ ਵੀ ਹੋ ਜਾਂਦੇ ਆ, ਹਨਾ, ਇਸ ਕਰਕੇ। ਤੇ ਮੈਂ ਕਿਹਾ ਚਲੋ ਆਪਾਂ ਸਾਡੀ YouTube family ਤੋਂ ਆਪਾਂ ਸੌਰੀ ਮੰਗ ਲੈਂਦੇ ਆ। ਤੇ ਗਾਇਜ਼, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਸਾਡੀ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਤੁਸੀਂ ਪਿੰਨੀਆਂ ਵਾਲੀ ਵੀਡੀਓ ਨੂੰ ਨਾ ਸਭ ਤੋਂ ਜ਼ਿਆਦਾ ਪਸੰਦ ਕੀਤਾ, ਬਹੁਤ ਜ਼ਿਆਦਾ ਪਸੰਦ ਕੀਤਾ ਤੁਸੀਂ ਸਾਰਿਆਂ ਨੇ। ਤੇ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਗਾਇਜ਼, ਹਨਾ, ਕਿਉਂਕਿ ਮਿਹਨਤ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ, ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਗਾਇਜ਼, ਹੈ ਨਾ, ਐਡੀਟਿੰਗ ਕਰਨੀ ਉਹਦੀ ਵਧੀਆ ਤਰੀਕੇ ਨਾਲ। ਤੇ ਬਾਕੀ ਤੁਹਾਡੀ ਜਿਹੜੀ ਸਪੋਰਟ ਹੈ ਬਹੁਤ ਸਾਨੂੰ ਵਧੀਆ ਲੱਗਦੀ ਆ। ਬਹੁਤ ਤੁਹਾਡੇ ਸੋਹਣੇ ਸੋਹਣੇ ਜਦੋਂ ਅਸੀਂ ਕਮੈਂਟ ਪੜ੍ਹਦੇ ਨਾ, ਸਾਨੂੰ ਬਹੁਤ ਵਧੀਆ ਲੱਗਦੇ। ਇੱਕ ਵੀਰ ਨੇ ਮੈਨੂੰ ਕਮੈਂਟ ਕੀਤਾ ਸੀਗਾ, ਕਹਿੰਦੇ ਦੀਦੀ ਤੁਸੀਂ ਬਲੌਗ ਕਿਵੇਂ ਬਣਾਉਂਦੇ ਹੋ? ਬਲੌਗ ਆਪਾਂ ਐਸੇ ਤਰੀਕੇ ਕੋਈ ਵੀ ਆਪਾਂ ਘਰ ਦਾ ਕੰਮ ਜੋ ਵੀ ਆਪਾਂ ਕਰਨਾ ਹੁੰਦਾ, ਬਲੌਗ ਤੁਸੀਂ ਕਿਸੇ ਵੀ ਤਰ੍ਹਾਂ ਦਾ ਬਣਾ ਸਕਦੇ ਹੋ ਆਪਣੇ ਘਰ ਦੇ ਕੰਮਾਂ 'ਚ ਲੈ ਕੇ, ਹੈ ਨਾ। ਤੇ ਠੀਕ ਹੈ ਗਾਇਜ਼, ਮਾਫੀ ਚਾਹੁੰਦੀ ਹਾਂ ਜੀ ਜਿਹੜੀ ਵੱਡੀ ਵੀਡੀਓ ਅਪਲੋਡ ਨਹੀਂ ਕਰ ਸਕੀ ਉਸ ਦੇ ਲਈ। ਤੇ ਮਿਲਦੇ ਆਪਾਂ ਕੱਲ ਦੇ ਬਲੌਗ 'ਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।
ਬਾਏ।